ਹਾਂਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਭਾਈ ਹਰਮਨਦੀਪ ਜੀ, ਕੀ ਹਾਲ ਹੈ ਤੁਹਾਡਾ?
ਬਸ ਵਧੀਆ, ਕਿਰਪਾ ਗਿਆਨੀ ਜੀ, ਹੋਰ ਆਪ ਜੀ ਸੁਣਾਓ?
ਮੇਰਾ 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 ਮੇਰਾ
ਠੀਕ ਹੈ ਜੀ, ਹੋਰ ਸੁਣਾਓ, ਠੀਕ ਹੋ ਜੀ?
ਸਭ ਆਨੰਦ, ਸਭ ਆਨੰਦ, ਸਭ ਆਨੰਦ।
ਠੀਕ ਹੈ। ਅੱਛਾ ਗਿਆਨੀ ਜੀ, ਇੱਕ ਨਾ ਥੋੜੀ ਜਿਹੀ ਬੇਨਤੀ ਸੀ।
ਜੀ ਦੱਸੋ ਦੱਸੋ।
ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਵਾਇਰਲ ਹੋ ਰਹੀ ਆ, ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਨਿਹੰਗ ਸਿੰਘ ਆ।
ਹਾਂਜੀ।
ਤੇ ਉਹ ਆਪਣੇ ਕਕਾਰ ਦੇ ਨਾਲ, ਮਤਲਬ ਕੜੇ ਦੇ ਨਾਲ ਆਂਡਾ ਤੋੜਦਾ ਵਾ, ਤੇ ਇਦਾਂ ਦੀਆਂ ਕਈ ਵੀਡੀਓ ਸਾਡੇ ਕੋਲ ਆਈਆਂ, ਜਿਵੇਂ ਝਟਕਾ ਸ਼ੌਪ ਵੀ ਦੁਕਾਨ ਖੋਲ੍ਹਤੀ ਆ, ਝਟਕਾ ਉੱਥੇ ਹੀ ਮਿਲਦਾ ਵਾ, ਤੇ ਆਂਡੇ ਵੀ ਅੱਜ ਤੋੜੇ ਜਾ ਰਹੇ, ਆਂਡੇ ਵੀ ਵੇਚੇ ਜਾ ਰਹੇ ਅੱਜ, ਉਹ ਵੀ ਕੜੇ ਦੇ ਨਾਲ ਭੰਨੇ ਜਾ ਰਹੇ ਆ।
ਦੇਖੋ, ਗੱਲ ਇਹ ਹੈ
ਜੀ।
ਭਾਈ ਸਾਹਿਬ, ਭਾਈ ਨੰਦ ਲਾਲ ਜੀ ਦਾ ਬਚਨ ਹੈ,
ਹੂੰ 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 ਹੂੰ
ਨਿਸ਼ਾਨੇ ਸਿੱਖੀ ਈ ਪੰਜ ਹਰਫ ਕਾਫ,
ਜੀ।
ਕਿ ਹਰਗਿਜ ਨਾ ਬਾਸ਼ਦ ਈ ਪੰਜ ਮੁਆਫ,
ਜੀ।
ਕੜਾ ਕਾਰਦੋ ਕੱਚ ਕੰਘਾ ਬਿਦਾਂ,
ਜੀ।
ਬਿਨਾ ਕੇਸ ਹੇਚ ਅਸਤ ਜੁਮਲਾ ਨਿਸ਼ਾਨ।
ਜੀ ਜੀ।
ਇਹ ਉਹ ਸਾਡੀ ਯੂਨੀਵਰਸਲ ਲੋਕ ਪਰਲੋਕ ਦੀ ਸਾਜੀ ਹੋਈ ਡਰੈਸ ਹੈ, ਬਾਣਾ ਹੈ, ਜਿਹੜਾ ਸਾਨੂੰ ਗੁਰੂ ਨੇ ਬਖਸ਼ਿਆ,
ਜੀ ਬਿਲਕੁਲ।
ਜਿਹਨੂੰ ਪਹਿਨ ਕੇ ਸਿੱਖ ਗੁਰੂ ਦਾ ਰੂਪ ਨਜ਼ਰ ਆਉਣ ਲੱਗ ਪੈਂਦਾ ਹੈ। ਖਾਲਸਾ ਮੇਰੋ ਰੂਪ ਹੈ ਖਾਸ,
ਖਾਲਸਾ ਮੈਂ ਕਰੋ ਨਿਵਾਸ।
ਖਾਲਸੇ ਮੈਂ ਹਉ ਕਰੋ ਨਿਵਾਸ।
ਜੀ ਬਿਲਕੁਲ।
ਇਹ ਜਿਹੜਾ ਮਹਾਰਾਜ ਦੇ ਬਖਸ਼ੇ ਹੋਏ ਕੜੇ ਨਾਲ
ਹੂੰ ਹੂੰ
ਆ ਆਂਡੇ ਭੰਨਣੇ ਬੜੀ ਨਿੰਦਨੀय ਗੱਲ ਹੈ, ਔਰ ਬੜੀ ਨੀਵੀਂ ਗੱਲ ਹੈਗੀ ਹੈ।
ਜੀ। ਜੀ ਬਿਲਕੁਲ।
ਇਹ ਇਹ ਸਤਿਗੁਰੂ ਦੇ ਬਖਸ਼ੇ ਹੋਏ ਕਕਾਰਾਂ ਦੀ ਬੇਅਦਬੀ ਹੈ।
ਜੀ। ਅੱਛਾ, ਦੂਜੀ ਗੱਲ ਵੇਖੋ ਕਿ ਜੇਕਰ ਇਹੀ ਕੰਮ ਇੱਕ ਨਿਹੰਗ ਸਿੰਘ ਨੇ ਕੀਤਾ,
ਨਹੀਂ, ਨਿਹੰਗ ਸਿੰਘ ਉਹ ਹੈ ਕਿ ਨਹੀਂ ਹੈ?
ਸਵਾਲ ਇਹ ਉੱਠਦਾ, ਜੇਕਰ ਇਹੀ ਕੰਮ ਕੋਈ ਹੋਰ ਬੰਦਾ, ਕੋਈ ਆਮ ਬੰਦਾ ਕਰਦਾ, ਹੁਣ ਤੱਕ ਕਿੰਨਾ ਰੌਲਾ ਪੈਣਾ ਹੈ। ਪਰ ਸਵਾਲ ਇਹ ਕਿ ਅਜੇ ਤੱਕ ਇੱਕ ਨਿਹੰਗ ਸਿੰਘ ਨੇ ਕੰਮ ਕੀਤਾ, ਕੋਈ ਨਹੀਂ ਸੀ ਤੇ।
ਦੇਖੋ ਸਤਿਕਾਰਯੋਗ ਭਾਈ ਹਰਮਨਦੀਪ ਸਿੰਘ ਜੀ, ਤੁਸੀਂ ਨੌਜਵਾਨ ਸੁਲਝੇ ਹੋਏ ਵਿਦਵਾਨ ਹੋ,
ਜੀ।
ਤੁਹਾਨੂੰ ਸਤਿਗੁਰੂ ਹੋਰ ਤੌਫੀਕ ਬਖਸ਼ਣ।
ਜੀ।
ਪਤਾ ਨਹੀਂ ਉਹ ਨਿਹੰਗ ਸਿੰਘ ਹੈ ਵੀ ਹੈ ਕਿ ਨਹੀਂ ਹੈ, ਜਿਹਨੂੰ ਇਹ ਹੀ ਨਹੀਂ ਪਤਾ ਵੀ ਕੜੇ ਦਾ ਮਤਲਬ ਕੀ ਹੈ।
ਬਿਲਕੁਲ ਰਾਈਟ ਹੈ ਜੀ।
ਠੀਕ ਹੈ ਨਾ?
ਜੀ।
ਇਹ ਤਾਂ ਸਾਨੂੰ ਸਤਿਗੁਰੂ ਨੇ ਜਿਹੜਾ ਕੜਾ ਰਿੰਗ ਹੈ ਨਾ, ਕੜਾ ਜਿਹਨੂੰ ਅਸੀਂ ਕਹਿੰਦੇ ਹਾਂ ਸਰਬਲੋਹ ਦਾ, ਇਹ ਗੁਰੂ ਸਾਹਿਬ ਨੇ ਸਾਡਾ ਹੱਥ ਪਕੜਿਆ ਹੋਇਆ ਆਪਣੇ ਹੱਥ ਵਿੱਚ, ਇਹ ਸਤਿਗੁਰੂ ਦਾ ਹੱਥ ਹੈ।
ਜੀ। ਜੀ ਬਿਲਕੁਲ।
ਠੀਕ ਹੈ ਨਾ?
ਜੀ।
ਇਹਨੂੰ ਕੋਈ ਕੰਗਣ ਕਹਿ ਸਕਦਾ ਹੈ, ਕੋਈ ਕਟਕ ਕਹਿ ਸਕਦਾ ਹੈ,
ਹੂੰ।
ਕੋਈ ਹੋਰ ਸ਼ਬਦ ਦੇ ਸਕਦਾ ਹੈ।
ਜੀ ਜੀ।
ਸਾਡੇ ਵਾਸਤੇ ਸਤਿਗੁਰੂ ਦੀ ਜਿਹੜੀ ਹੈਗੀ ਆ ਉਹ ਵੱਡੀ ਅਥਾਹ ਬਖਸ਼ਿਸ਼ ਹੈ, ਪੂਜਨੀਕ ਹੈ।
ਹੂੰ ਹੂੰ ਹੂੰ।
ਤੇ ਇਹ ਸਾਨੂੰ ਦੁਰਾਚਾਰ ਤੋਂ, ਮੰਦ ਕਰਮਾਂ ਤੋਂ ਰੋਕਣ ਦਾ ਸਤਿਗੁਰੂ ਵੱਲੋਂ ਜਿਹੜਾ ਬਖਸ਼ਿਆ ਹੋਇਆ ਬਲ ਹੈ ਕੜਾ।
ਵਹਿਮ ਭਰਮ। ਜੀ ਬਿਲਕੁਲ।
ਤੇ ਜੇ ਇਸ ਤਰ੍ਹਾਂ ਕੋਈ ਬੇਅਦਬੀ ਕਰਦਾ ਤਾਂ ਉਹ ਉਹਨੇ ਭਾਵੇਂ ਬਾਣਾ ਪਾਇਆ ਹੋਵੇ ਸਿੱਖੀ ਵਾਲਾ, ਸਿੱਖ ਤਾਂ ਨਹੀਂ ਹੋ ਸਕਦਾ।
ਬਿਲਕੁਲ ਰਾਈਟ।
ਬਾਕੀ ਜੇ ਕੋਈ ਹੋਰ ਕੋਈ ਗੈਰ ਸਿੱਖ ਇਸ ਤਰ੍ਹਾਂ ਕਰੇ ਤੇ ਉਹਨੂੰ ਕੜੇ ਦਾ ਮਤਲਬ ਹੀ ਨਹੀਂ ਪਤਾ।
ਬਿਲਕੁਲ ਰਾਈਟ।
ਤੇ ਇਸ ਕਰਕੇ ਇਹ ਸਿੱਖ ਜਗਤ ਵਿੱਚ ਇਸ ਦੀ ਨਿੰਦਾ ਵਿਆਪਕ ਹੋਣੀ ਚਾਹੀਦੀ ਹੈ।
ਨਾਲੇ ਗਿਆਨੀ ਜੀ ਇਹ ਜਿਹੜੇ ਕੰਮ ਹੋ ਰਹੇ ਕਿਤੇ ਨਾ ਕਿਤੇ ਸਿੱਖ ਕੌਮ ਨੂੰ ਬਹੁਤ ਨੀਵਾਂ ਵਿਖਾਇਆ ਜਾ ਰਿਹਾ ਇਸ ਤਰ੍ਹਾਂ ਇਹੋ ਜਿਹੇ ਕੰਮ ਕਰਕੇ।
ਗੱਲ ਇਹ ਹੈ ਹੁਣ ਸਤ ਜਿਹੜੇ ਨੇ ਨਾ ਸਤਿਗੁਰੂ ਦੇ ਬਖਸ਼ੇ ਹੋਏ ਕਕਾਰ,
ਜੀ,
ਉਹ ਗੁਰੂ ਗੁਰੂ ਤੁੱਲ ਨੇ।
ਬਿਲਕੁਲ ਜੀ।
ਕੰਘਾ ਹੈ, ਕੜਾ ਹੈ, ਸ੍ਰੀ ਸਾਹਿਬ ਹੈ, ਕੇਸ ਗੁਰੂ ਦੀ ਮੋਹਰ ਹੈ ਕਿ ਨਹੀਂ?
ਬਿਲਕੁਲ ਰਾਈਟ।
ਇਹ ਕਕਾਰ ਸਾਰੇ ਗੁਰੂ ਤੁੱਲ ਨੇ, ਇਹਨਾਂ ਕਰਕੇ ਹੀ ਸਿੱਖ ਗੁਰੂ ਦਾ ਰੂਪ ਬਣਦਾ।
ਬਿਲਕੁਲ।
ਤੇ ਕਕਾਰਾਂ ਦੀ ਬੇਅਦਬੀ ਨਹੀਂ ਹੈ, ਇਹ ਗੁਰੂ ਦੀ ਬੇਅਦਬੀ ਹੈ।
ਬਿਲਕੁਲ ਸਹੀ ਗੱਲ ਹੈ ਗਿਆਨੀ ਜੀ।
ਜਿਹਨੇ ਬਖਸ਼ਿਆ ਉਹਦੀ ਬੇਅਦਬੀ ਹੈ।
ਨਾਲੇ ਗਿਆਨੀ ਜੀ ਦੇਖੋ ਵੀ ਇਹ ਕਿਹਾ ਜਾ ਰਿਹਾ ਸੀ ਲਓ ਜੀ ਉਹ ਕਿਰਤ ਕੀਤੀ ਉਹਨਾਂ ਨੇ ਆਪਣੀ, ਕਿਰਤ ਕਰਦੇ ਆ। ਦੇਖੋ ਹੁਣ ਕੱਲ ਨੂੰ ਸ਼ਰਾਬ ਦਾ ਠੇਕਾ ਖੋਲ ਕੇ ਬਹਿ ਜਾਣ
ਆ ਉੱਥੇ ਕੜੇ ਨਾਲ ਭੋਗ ਲਵਾਉਣ ਲੱਗ ਪੈਣ ਵੀ ਇਹ ਤਾਂ ਕੜਾ ਭੋਗ ਲਾ ਰਿਹਾ।
ਹਾਂ ਤੇ ਕੀ ਉੱਥੇ ਵੀ ਉੱਥੇ ਵੀ ਆਪਾਂ ਆਖਾਂਗੇ ਵੀ ਕਿਰਤ ਆ ਲਓ ਜੀ ਉਹਨਾਂ
ਨਹੀਂ ਦੇਖੋ ਜੀ, ਇਹ ਬਹੁਤ ਗਲਤ ਹੈ। ਕੋਈ ਸ੍ਰੀ ਸਾਹਿਬ ਫੇਰਨ ਲੱਗ ਪਵੇ, ਮਦਰਾ ਵਿੱਚ ਆਖੇ ਜੀ ਇਹ ਤਾਂ ਮੈਂ ਭੋਗ ਲਵਾ ਲਿਆ ਜੀ, ਕਿਰਪਾਨ ਭੇਟ ਹੋ ਗਿਆ, ਤਾਂ ਇਹ ਗਲਤ ਹੈ।
ਦੀ। ਬਿਲਕੁਲ ਜੀ।
ਇਹ ਇਹਦੀ ਇਹਦੀ
ਨਾਲੇ ਬਾਣੀ ਅੰਡੇ ਬਾਰੇ ਕਹਿ ਰਹੀ ਹੈ ਫੋਟੋ ਆਂਡਾ ਭਰਮ ਕਾ।
ਫੁੱਟੋ ਆਂਡਾ ਭਰਮ ਕਾ ਤਾਂ ਮਹਾਰਾਜ ਦੀ ਬਾਣੀ ਦਾ ਬਚਨ ਹੈਗਾ, ਫੁੱਟੋ ਆਂਡਾ ਭਰਮ ਕਾ ਮਨੇ ਪਿਆ ਪ੍ਰਗਾਸ, ਕਾਟੀ ਬੇੜੀ ਪੱਗਾਂ ਤੇ ਗੁਰ ਕੀਨੀ ਬੰਦ ਖਲਾਸ।
ਬਿਲਕੁਲ ਜੀ। ਇੱਥੇ ਹੁਣ ਭਰਮ ਦਾ ਆਂਡਾ ਦੀ ਗੱਲ ਕੀਤੀ, ਇੱਥੇ ਇਹ ਵਾਲੇ ਦੀ ਜਿਹੜਾ ਦੁਨਿਆਵੀ ਆਂਡੇ ਦੀ ਗੱਲ ਨਹੀਂ ਇੱਥੇ ਹੈ ਜਿਹੜੀ ਹੈ।
ਉਹ ਪੜ੍ਹਿਆ ਹੋਵੇ ਇਹਨਾਂ ਨੂੰ ਤਾਂ ਹੀ ਪਤਾ ਹੈ ਨਾ।
ਬਿਲਕੁਲ ਰਾਈਟ ਹੈ ਜੀ।
ਮਾਰੂ ਰਾਗ 'ਚ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ,
ਜੀ।
ਕਾਟੀ ਬੇਰੀ ਪੱਗਾਂ ਤੇ ਗੁਰ ਕੀਨੀ ਬੰਦ ਖਲਾਸ, ਆਵਣ ਜਾਣ ਰਹਿਓ ਤਪਤ ਕੜਾਹਾ ਬੁੱਝ ਗਿਆ ਗੁਰ ਸੀਤਲ ਨਾਮ ਦਿਓ।
ਜੀ।
ਜਬ ਤੇ ਸਾਧੂ ਸੰਗ ਪਿਆ ਤੋ ਛੋੜ ਗਏ ਨਿਗਹਾਰ, ਜਿਸ ਕੀ ਅਟਕ ਤਿਸ ਤੇ ਛੁੱਟੀ ਤੋ ਕਹਾ ਕਰੇ ਕੋਟਵਾਰ।
ਜੀ।
ਚੁਕਾ ਭਾਰਾ ਭਰਮ ਕਰਮ ਕਾ ਹੋਏ ਨਿਹ ਕਰਮਾ, ਸਾਗਰ ਤੇ ਕੰਢੈ ਚੜੇ ਗੁਰ ਕੀਨੇ ਧਰਮਾ।
ਜੀ।
ਸੱਚ ਥਾਨ ਸੱਚ ਬੈਠਕਾ ਸੱਚ ਸੁਆਉ ਬਣਾਇਆ, ਸੱਚ ਪੂੰਜੀ ਸੱਚ ਵਖਰੋ ਨਾਨਕ ਘਰ ਪਾਇਆ।
ਜੀ।
ਇਹ ਤਾਂ ਸਤਿਗੁਰੂ ਦੀ ਬਾਣੀ ਦੀ ਵੀ ਬੇਅਦਬੀ ਕਰ ਰਹੇ ਨੇ ਬਈ।
ਬਿਲਕੁਲ ਸਹੀ ਗੱਲ ਹੈ ਗਿਆਨੀ ਜੀ।
ਇਹਨੂੰ ਮਤਲਬ ਕਿੱਥੇ ਪੰਕਤੀ ਨੂੰ ਵਰਤ ਰਹੇ ਨੇ। ਇਹ ਜਿਹੜਾ ਨਾ ਬੁੱਧੀ ਤਲ ਦੀ ਬਹੁਤ ਦੀਵਾਲੀਆ ਹਾਲਤ ਹੈਗੀ।
ਬਿਲਕੁਲ ਜੀ, ਬਿਲਕੁਲ ਰਾਈਟ।
ਅਕਲ ਦਾ ਦੀਵਾਲੀਆ ਨਿਕਲਣਾ ਇਹਨੂੰ ਕਹਿੰਦੇ ਨੇ।
ਜੀ ਬਿਲਕੁਲ।
ਤੇ ਮਤਲਬ ਹੋ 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 ਅਫਸੋਸ ਕਿ ਇਹਨਾਂ ਕਦੀ ਬਾਣੀ ਨੂੰ ਪੜ੍ਹਿਆ ਹੋਵੇ ਜਾਂ ਸੁਣਿਆ ਹੋਵੇ ਜਾਂ ਵਿਚਾਰਿਆ ਹੋਵੇ, ਉਹ ਤਾਂ ਗੱਲ ਹੈ ਕੋਈ ਨਹੀਂ।
ਤੇ ਉਹ ਤਾਂ ਭੇਖੀ ਸਿੱਖ ਨੇ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ,
ਬਿਲਕੁਲ ਗਿਆਨੀ ਜੀ, ਸਹੀ ਗੱਲ ਹੈ।
ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮੋਲੀਨ।
ਜੀ।
ਝਟਕਾ ਜਿਹੜਾ ਹੈਗਾ ਉਹਦਾ ਤਾਂ ਅਸੀਂ ਚਾਹੁੰਦੇ ਹਾਂ ਬਈ ਜਿਹੜੀਆਂ ਇਹ ਬੁੱਚੜ ਸ਼ੋਪਾਂ ਨੇ ਇਹਨਾਂ ਦਾ ਨਾਂ ਵੀ ਕਿਸੇ ਗੁਰੂ ਦੇ ਨਾਮ ਤੇ ਨਾ ਹੋਵੇ। ਚਲੋ ਕੋਈ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਕੋਈ ਆਪਣੀ ਫਰਮ ਦਾ ਨਾਮ ਰੱਖ ਰਿਹਾ, ਕੋਈ ਕੋਈ ਰਾਸ਼ਨ ਵਰਗੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਹੈ, ਕੋਈ ਮੈਡੀਕਲ ਸਟੋਰ ਹੈ, ਗੁਰੂ ਨਾਨਕ ਹਸਪਤਾਲ ਹੈ, ਇਸ ਤਰ੍ਹਾਂ ਦੇ ਤਾਂ ਨਾਮ ਚਲੋ ਲੋਕ ਭਲਾਈ ਦੇ ਨਾਮ ਨੇ, ਪਰ ਉਹ ਗੁਰੂ ਨਾਨਕ ਨੂੰ ਸਮਰਪਿਤ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ ਹੂੰ।
ਪਰ ਕੱਲ੍ਹ ਨੂੰ ਕੋਈ ਗੁਰੂ ਗੋਬਿੰਦ ਸਿੰਘ ਝਟਕਾ ਮੀਟ ਦੁਕਾਨ ਰੱਖ ਦੇਵੇ, ਕੱਲ੍ਹ ਨੂੰ ਕੋਈ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਨਾਂ ਤੇ ਵਾਈਨ ਸ਼ਾਪ ਖੋਲ੍ਹ ਲਵੇ, ਤਾਂ ਇਹ ਤਾਂ ਬੇਅਦਬੀ ਹੈ ਵੱਡੀ,
ਬਿਲਕੁਲ ਸਹੀ ਗੱਲ ਹੈ ਜੀ।
ਇਹ ਥੋੜ੍ਹਾ ਔਖਾ ਆਖਿਆ ਜਾਏਗਾ।
ਘੋਰ ਪਾਪ ਆ ਬਿਲਕੁਲ।
ਇਸ ਲਈ ਇਹ ਸਾਡੇ ਸਤਿਕਾਰਯੋਗ ਸਿੰਘ ਸਾਹਿਬਾਨ ਜੀ ਨੂੰ ਵੀ ਇਸ ਤੇ ਨੋਟਿਸ ਲੈਣਾ ਚਾਹੀਦਾ।
ਬਿਲਕੁਲ ਜੀ।
ਸਾਡੀਆਂ ਜਿਹੜੀਆਂ ਵੱਡੀਆਂ ਸਿੱਖ ਸੰਸਥਾਵਾਂ ਨੇ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨਾਂ ਨੂੰ ਵੀ ਇਸ ਤੇ ਨੋਟਿਸ ਲੈਣਾ ਚਾਹੀਦਾ।
ਜੀ ਜੀ।
ਜਿੱਥੇ ਇਹ ਗੱਲ ਹੋਈ ਹੈ ਉੱਥੇ ਵੀ ਇਹਦਾ ਨੋਟਿਸ ਲੈਣਾ ਚਾਹੀਦਾ।
ਬਿਲਕੁਲ ਰਾਈਟ ਹੈ ਜੀ।
ਤੁਸੀਂ ਜਿਹੜਾ ਮਰਜ਼ੀ ਕੋਈ ਜੋ ਮਰਜ਼ੀ ਕੋਈ, ਹੁਣ ਸ਼ਬਦ ਮੈਂ ਵਰਤਣ 'ਚ ਸੰਕੋਚ ਕਰ ਰਿਹਾ ਵੀ ਭਾਵੇਂ ਕੋਈ ਖੇਹ ਖਾਵੇ, ਸਾਨੂੰ ਕੀ ਮਤਲਬ ਹੈ, ਪਰ ਜਿਹੜੇ ਗੁਰੂ ਦੇ ਬਖਸ਼ੇ ਕਕਾਰ ਨੇ, ਹੁਣ ਕੱਲ੍ਹ ਨੂੰ ਮਹਾਰਾਜ ਦੀ ਬਾਣੀ ਦਾ ਗੁਟਕਾ ਲੈ ਕੇ ਕੋਈ ਗੁਟਕੇ ਨਾਲ ਆਂਡੇ ਤੋੜਨ ਲੱਗ ਪਏਗਾ, ਆਖੇਗਾ ਜੀ ਇਹ ਤਾਂ ਫੋਟੋ ਆਂਡਾ ਭਰਮ ਕਾ ਲਿਖਿਆ ਹੋਇਆ ਤੇ ਅਸੀਂ ਤੋੜਦੇ ਹਾਂ।
ਬਿਲਕੁਲ। ਸਹੀ ਗੱਲ ਹੈ।
ਤੇ ਇਹ ਗਲਤ ਹੈ, ਇਹ ਨਾ ਕਾਬਲੇ ਬਰਦਾਸ਼ਤ ਹੈ।
ਬਿਲਕੁਲ ਜੀ।
ਇਹ ਸਾਡੀ ਅਹਿਮਕਪਣੇ ਦੀ ਨਿਸ਼ਾਨੀ ਹੈ, ਸਾਡਾ ਨਾ ਅਹਿਲ ਹੋਣ ਦਾ ਸਬੂਤ ਹੈ ਵੀ ਸਾਨੂੰ ਬਾਣੀ ਬਾਰੇ ਨਹੀਂ ਪਤਾ ਤੇ ਅਸੀਂ ਇਹੋ ਜਿਹੇ ਕੰਮ ਕਰਦੇ ਹੋਏ।
ਹੂੰ ਹੂੰ ਹੂੰ। ਬਿਲਕੁਲ। ਨਾਲੇ ਗਿਆਨੀ ਜੀ ਵੇਖੋ, ਇੱਕ ਹੁੰਦਾ ਗੁਰੂ ਕੀ ਲਾਡਲੀ ਫੌਜ, ਪਰ ਇੱਕ ਆਪਾਂ ਆਪਣਾ ਨਾਮ ਨੂੰ ਆਪ ਖਰਾਬ ਕਰੀਏ, ਉਹ ਗੱਲ ਬਹੁਤ ਮਾੜੀ ਆ।
ਨਹੀਂ, ਮੈਂ ਤਾਂ ਪਹਿਲਾਂ ਹੀ ਗੁਜ਼ਾਰਿਸ਼ ਕੀਤੀ ਹੈ ਵੀ ਨਿਹੰਗ ਸਿੰਘ ਹੈ ਵੀ ਹੈ ਕਿ ਨਹੀਂ ਹੈ।
ਬਿਲਕੁਲ।
ਨਿਹੰਗ ਦਾ ਜਿਹੜਾ ਅਰਥ ਹੈ ਨਾ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੀ ਬਾਣੀ 'ਚ ਕੀਤਾ ਹੋਇਆ,
ਹੂੰ। ਜੀ।
ਉਹ ਉਹਨੂੰ ਕਿਸੇ ਦੀ ਲੋੜ ਨਹੀਂ ਹੈਗੀ ਕੋਈ ਹੋਰ ਉਹਦੇ ਅਰਥ ਕਰੇ।
ਹੂੰ ਹੂੰ।
ਉਹ ਲੋਕੀ ਨੀਵੇਂ ਅਰਥ ਕਰਦੇ ਨੇ, ਜਿਵੇਂ ਮਗਰਮੱਛ ਕਹਿ ਦਿੰਦੇ ਨੇ, ਉਹ ਮਗਰਮੱਛ ਨੂੰ ਵੀ ਜਿਹੜਾ ਹੈਗਾ ਉਹ ਮੇਰਾ ਖਿਆਲ ਅਰਬੀ ਵਿੱਚ ਨਾ ਫਾਰਸੀ ਵਿੱਚ ਮਗਰ ਮਤਸਯ ਮਕਰ ਜਿਹਨੂੰ ਕਹਿੰਦੇ ਨੇ, ਉਹਨੂੰ ਵੀ ਨਿਹੰਗ ਕਹਿੰਦੇ ਨੇ।
ਜੀ ਜੀ ਜੀ।
ਤੇ ਲੋਕੀ ਜਾਣਦੇ ਨੇ ਵੀ ਸ਼ਾਇਦ ਮਗਰਮੱਛ, ਉਹ ਨੀਵਾਂ ਅਰਥ ਹੈ।
ਹੂੰ ਹੂੰ।
ਮੂਲ ਜਿਹੜਾ ਅਰਥ ਹੈ ਉਹ ਮਹਾਰਾਜ ਨੇ ਆਪਣੀ ਬਾਣੀ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਖੁਦ ਲਿਖਿਆ ਹੋਇਆ ਕਿ ਬਾਹਤ ਨਿਹੰਗ ਉਠਤ ਫਲਿੰਗ ਸਰਬਲੋ, ਤੁਸੀਂ ਪੜ੍ਹੋਗੇ ਤਾਂ ਉਹਦੇ 'ਚ ਲਿਖਿਆ ਮਿਲੇਗਾ।
ਜੀ ਜੀ। ਅੱਛਾ ਜੀ।
ਨਿਹੰਗ ਦਾ ਮਤਲਬ ਹੈਗਾ ਸ੍ਰੀ ਸਾਹਿਬ ਖੜਗ ਭੁਜਾ, ਜਿਹਦੇ ਵਾਸਤੇ ਅਸੀਂ ਅਰਦਾਸ ਕਰਨੇ ਆ ਵੀ ਸ੍ਰੀ ਸਾਹਿਬ ਜੀ ਸਹਾਇ।
ਜੀ ਜੀ। ਹੂੰ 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 ਹੂੰ।
ਤੇ ਉਹ ਉਸ ਸ਼ਬਦ ਨੂੰ ਇਹ ਹੁਣ ਨਾ ਇਹਨਾਂ ਨੂੰ ਸੋਝੀ ਹੋਣ ਕਰਕੇ ਜਾਂ ਗੁਰਮਤਿ ਦਾ ਜਾਂ ਇਹਨਾਂ ਇਹਨਾਂ ਮਹਿੰਗੇ ਸ਼ਬਦਾਂ ਦੇ ਭਾਵ ਅਰਥ ਨਾ ਪਤਾ ਹੋਣ ਕਰਕੇ ਇਹ ਇਸ ਤਰ੍ਹਾਂ ਦੇ ਅਰਥ ਕਰਦੇ ਨੇ। ਫਾਰਸੀ ਵਿੱਚ ਜਿਹੜਾ ਨਿਹੰਗ ਸ਼ਬਦ, ਉਹਦਾ ਅਰਥ ਹੈ ਤਲਵਾਰ। ਜਦੋਂ ਅਸੀਂ ਨਿਹੰਗ ਕਹਿੰਦੇ ਹਾਂ ਤਾਂ ਇਹਦਾ ਮਤਲਬ ਹੈ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਜਿਹੜੀ ਸ੍ਰੀ ਸਾਹਿਬ, ਉਸ ਤੋਂ ਭਾਵ ਲੈਂਦੇ ਹਾਂ।
ਜੀ ਜੀ ਜੀ।
ਪਰ ਇਹਨਾਂ ਨੂੰ ਮੇਰੇ ਖਿਆਲ ਇਹ ਇਹਨਾਂ ਨੇ ਪੰਕਤੀ ਕਦੀ ਸੁਣੀ ਨਹੀਂ ਹੋਣੀ ਅੱਜ ਤੱਕ,
ਬਿਲਕੁਲ ਸਹੀ ਗੱਲ ਆ।
ਹਨਾ। ਬਾਹਤ ਨਿਹੰਗ ਉੱਠਤ ਫਲਿੰਗ, ਵੀ ਜਦ ਸਤਿਗੁਰੂ ਮਹਾਰਾਜ ਕਿਰਪਾਨ ਚਲਾਉਂਦੇ ਨੇ ਤਾਂ ਉਹਦੇ ਚੋਂ ਚੰਗਿਆੜੇ ਨਿਕਲਦੇ ਨੇ।
ਹੂੰ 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 ਹੂੰ।
ਫਲਿੰਗ ਮਤਲਬ ਚੰਗਿਆੜੇ, ਜਦੋਂ ਲੋਹਾ ਲੋਹੇ ਤੇ ਵੱਜਦਾ,
ਜੀ। ਜੀ ਜੀ।
ਠੀਕ ਹੈ ਨਾ। ਫਿਰ ਘੋੜਾ ਇਹਦਾ ਅਰਥ ਬਣਦਾ, ਤੁਸੀਂ ਕਦੀ ਪੜ੍ਹੋਗੇ ਨਾ, ਅਸ਼ਵ ਤੁਰੰਗ ਵਿਚਰੇ ਨਿਹੰਗ ਜੈਸੇ ਪਿਲੰਗ।
ਠੀਕ ਹੈ ਜੀ। ਜੀ ਜੀ।
ਤੋ ਇਸ ਤਰ੍ਹਾਂ ਕਰਕੇ ਇਹਨਾਂ ਜਿਹੜੇ ਸੱਜਣ ਨੇ
ਹੂੰ ਹੂੰ ਹੂੰ।
ਉਹਨਾਂ ਨੂੰ ਨਹੀਂ ਪਤਾ ਵੀ ਇਹ ਨਿਹੰਗ ਸ਼ਬਦ ਕਿੰਨਾ ਕੁ ਕੀਮਤੀ ਹੈ। ਬਾਕੀ ਜਿਹੜੀਆਂ ਸਾਡੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਦਲ ਪੰਥ ਨੇ, ਉਹਨਾਂ ਨੂੰ ਗੁਰਮੁਖ ਨੇ, ਉਹਨਾਂ 'ਚ ਬੰਦਗੀ ਵਾਲੇ ਨੇ, ਉਹਨਾਂ 'ਚ ਵਿਦਵਾਨ ਨੇ, ਉਹਨਾਂ ਨੂੰ ਪਤਾ ਹੈਗਾ।
ਜੀ ਜੀ। ਜੀ ਬਿਲਕੁਲ।
ਜਿਵੇਂ ਸਾਡੇ 'ਚ ਬੁੱਢਾ ਦਲ ਹੈ ਸਤਿਕਾਰਯੋਗ, ਇਸ ਤਰ੍ਹਾਂ ਹੀ ਸਤਿਕਾਰਯੋਗ ਤਰਨਾ ਦਲ ਹੈ, ਹੋਰ ਸਾਡੇ ਦਲ ਨੇ, ਬਾਬਾ ਬਿਧੀ ਚੰਦ ਜੀ ਦੇ ਨਾਮ ਤੇ ਦਲ ਹੈ, ਇਸ ਤਰ੍ਹਾਂ ਹੋਰ ਪੰਥ ਵਿੱਚ ਦਲ ਨੇ ਜਿਹੜੇ ਉਹਨਾਂ 'ਚ ਵਿਦਵਾਨ ਵੀ ਨੇ, ਬੰਦਗੀ ਵਾਲੇ ਵੀ ਨੇ।
ਜੀ ਜੀ। ਜੀ।
ਪਰ ਇਹ ਮੈਨੂੰ ਪਤਾ ਨਹੀਂ ਕਿੱਥੋਂ ਇਹ ਆਏ ਨੇ ਜਿਹੜੇ ਅਹ ਕੜੇ ਨਾਲ ਜਾਂ ਕਿਰਪਾਨ ਨਾਲ ਆਂਡੇ ਭੰਨਦੇ ਨੇ ਤੇ ਕਹਿੰਦੇ ਨੇ ਫੂਟੋ ਆਂਡਾ ਭਰਮ ਕਾ।
<laughs> ਸਹੀ ਗੱਲ ਹੈ ਜੀ।
ਇਹ ਇਹ ਅਕਲ ਦਾ ਦਿਵਾਲੀਆ ਹੈ ਭਾਈ ਦਮਨਪ੍ਰੀਤ ਸਿੰਘ ਜੀ।
ਹੂੰ। ਜੀ ਬਿਲਕੁਲ।
ਇਹ ਸਾਰੀ ਕੌਮ ਨੂੰ ਇਸ ਤੋਂ ਸਾਵਧਾਨ ਰਹਿਣਾ ਚਾਹੀਦਾ। ਪਰ ਅਫਸੋਸ ਹੈ ਕਿ ਜੇ ਕੋਈ ਵਿਦਵਾਨ ਗੱਲ ਕਰੇ ਤਾਂ ਉਹਨੂੰ ਇਹ ਤਵੱਜੋ ਹੀ ਨਹੀਂ ਦਿੰਦੇ, ਹੋਰ ਲੱਗ ਪੈਂਦੇ ਕਰਨ ਉਲਟਾ ਸਿੱਧਾ।
ਸਹੀ ਗੱਲ ਹੈ ਜੀ। ਬਿਲਕੁਲ ਜੀ। ਚਲੋ ਗਿਆਨੀ ਜੀ, ਬਹੁਤ ਬਹੁਤ ਧੰਨਵਾਦ ਆਪ ਜੀ ਦਾ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗਿਆਨੀ ਜੀ।